ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਇੱਕ 41 ਕੁ ਵਰਿਆਂ ਦਾ ਬੰਦਾ ਜਿਹਦਾ ਨਾਮ ਹੈਗਾ ਜੀ abhay shivdas nayak। ਉਹਦੇ ਨਾਂ ਤੋਂ ਹੀ ਪਤਾ ਲੱਗਦਾ ਕਿ ਉਹ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਹੈ, ਭਾਰਤੀ ਮੂਲ ਦਾ ਨਾਗਰਿਕ ਹੈ, ਯੂਕੇ ਦੇ ਵਿੱਚ ਰਹਿੰਦਾ ਹੈ, ਪੱਕੇ ਤੌਰ ਦੇ ਉੱਪਰ ਉੱਥੇ ਵਸਨੀਕ ਨਹੀਂ ਹੈਗਾ, ਹਾਲੇ ਉਹ ਕੱਚਿਆਂ ਦੇ ਵਿੱਚ ਹੀ ਹੈਗਾ। ਅੱਗੇ ਜਾ ਕੇ ਮੈਂ ਤੁਹਾਨੂੰ ਹੋਰ ਉਹਦੇ ਬਾਰੇ ਜਾਣਕਾਰੀ ਦਊਂਗਾ। ਉਹਨੇ ਇੱਕ ਘਟਨਾ ਨੂੰ ਅੰਜਾਮ ਦਿੱਤਾ, ਉਹ ਮੈਂ ਤੁਹਾਨੂੰ ਜਦੋਂ ਘਟਨਾ ਦੱਸੂੰਗਾ ਉਸ ਤੋਂ ਬਾਅਦ ਫਿਰ ਇੱਕ ਕੰਪੈਰੀਜ਼ਨ ਕਰਾਂਗੇ ਕਿ ਉਹਨੇ ਕਿਸ ਕਿਸਮ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ ਔਰ ਕਿੱਡਾ ਜ਼ਬਰਦਸਤ ਕ੍ਰਾਈਮ ਸੀਗਾ। ਜੇ ਉਹ ਹਿੰਦੂ ਪਰਿਵਾਰ ਦਾ ਨਾ ਹੋ ਕੇ ਜੇ ਕਿਸੇ ਹੋਰ ਕਮਿਊਨਿਟੀ ਦਾ ਹੁੰਦਾ ਤਾਂ ਭਾਰਤ ਦੇ ਮੀਡੀਏ ਦੇ ਇੱਕ ਬਹੁਤ ਵੱਡੇ ਹਿੱਸੇ ਨੇ ਉਸ ਖਬਰ ਨੂੰ ਆਪਣੇ ਸਟੂਡੀਓ ਵਿੱਚ ਪੱਤਰਕਾਰਾਂ ਨੇ ਸੱਜੇ ਖੱਬੇ ਐਨ ਦੌੜ ਦੌੜ ਕੇ ਖਬਰਾਂ ਨੂੰ ਸੁਣਾਇਆ ਜਾਣਾ ਸੀਗਾ, ਪਰ ਹੁਣ ਇੰਜ ਨਹੀਂ ਹੋਇਆ। ਇਹ ਇੱਕ ਕੰਪੈਰੀਜ਼ਨ ਵੀ ਤੁਸੀਂ ਜ਼ਰੂਰ ਕਰਿਓ। ਮੈਂ ਸਪੈਸ਼ਲ ਉਚੇਚੇ ਤੌਰ ਤੇ ਕੰਪੈਰੀਜ਼ਨ ਇਸ ਕਰਕੇ ਸ਼ੁਰੂ ਵਿੱਚ ਹੀ ਕੀਤਾ ਜਾਂ ਅਗਾਂਹ ਜਾ ਕੇ ਵੀ ਕਰੂੰਗਾ ਤੇ ਤੁਹਾਨੂੰ ਵੀ ਕਰਨ ਦੇ ਵਾਸਤੇ ਕਹਿ ਰਿਹਾ, ਕਿਉਂਕਿ ਇੰਜ ਹੁੰਦਾ ਹੈ। ਹੁਣ ਮੈਂ ਤੁਹਾਨੂੰ ਦੱਸਦਾ ਕਿ ਇਸ ਬੰਦੇ ਨੇ ਘਟਨਾ ਕਿਹੜੀ ਕੀਤੀ ਹੈਗੀ ਆ ਔਰ ਇਹਨੇ ਹਰਕਤ ਕੀ ਕੀਤੀ ਆ, ਔਰ ਹਰਕਤ ਕਰਨ ਤੋਂ ਬਾਅਦ ਜਦੋਂ ਇਹਨੂੰ ਅਰੈਸਟ ਕੀਤਾ ਗਿਆ ਤਾਂ ਇਹ ਬੋਲਿਆ ਕੀ ਹੈਗਾ। ਸੋ 41 ਵਰਿਆਂ ਦਾ ਇਹ abhay shivdas nayak, ਇਹਨੇ ਕੀਤਾ ਕੀ ਹੈਗਾ ਜੀ, london ਦਾ ਸਮਾਂ ਸੀਗਾ ਜੀ ਸਵੇਰੇ 7 ਵਜੇ ਦਾ, 27 ਜੁਲਾਈ, ਜਿਹੜੀ ਆ ਤਰੀਕ ਲੰਘ ਕੇ ਗਈ ਆ ਪਿੱਛੇ 27 ਤਰੀਕ, 27 ਜੁਲਾਈ, london ਦੇ ਲੁਟਨ ਹਵਾਈ ਅੱਡੇ ਤੋਂ glasgow ਹਵਾਈ ਅੱਡੇ ਨੂੰ ਜਾ ਰਹੀ ਸੀਗੀ ਇੱਕ ਫਲਾਈਟ। ਉਸ ਫਲਾਈਟ ਦੇ ਵਿੱਚ ਇਹ ਸਵਾਰ ਸੀਗਾ, ਇਹ ਟਾਇਲਟ ਗਿਆ ਹੋਇਆ ਸੀਗਾ। ਉੱਥੋਂ ਜਿੱਦਾਂ ਹੀ ਬਾਹਰ ਨਿਕਲਿਆ, ਬਾਹਰ ਨਿਕਲ ਕੇ ਇਹਨੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ। ਇਹ ਬੋਲਦਾ ਉੱਚੀ ਉੱਚੀ, ਕਹਿੰਦਾ Allahu Akbar, Allahu Akbar. ਬਕਾਇਦਾ ਵੀਡੀਓ ਵਾਇਰਲ ਹੋਈ ਆ ਜੀ। ਨਾਅਰੇ ਲਾਏ ਇਹਨੇ Allahu Akbar ਦੇ। ਤੇ ਇਸ ਤੋਂ ਇਲਾਵਾ ਇਹਨੇ ਇੱਕ ਹੋਰ ਨਾਅਰਾ ਲਾਇਆ, ਕਹਿੰਦਾ death to America, death to Trump. ਇਸ ਤੋਂ ਬਾਅਦ ਉਹਨੇ ਹੋਰ ਇੱਕ ਗੱਲ ਆਖੀ ਆ, ਉਹ ਕਹਿੰਦਾ ਕਿ ਮੇਰੇ ਕੋਲ ਬੰਬ ਹੈ। ਉਹਨੇ ਬੰਬ ਤੱਕ ਦੀ ਵੀ ਗੱਲ ਕਰ ਦਿੱਤੀ ਕਿ ਮੇਰੇ ਕੋਲ ਬੰਬ ਹੈ ਤੇ ਉਹ ਉਸ ਬੰਬ ਦੇ ਨਾਲ ਜਹਾਜ਼ ਨੂੰ ਉਡਾ ਦੂੰਗਾ। ਸੋ ਇੱਦਾਂ ਦੀ ਗੱਲਬਾਤ ਕੀਤੀ। ਉਸ ਤੋਂ ਬਾਅਦ ਜਦੋਂ ਰੌਲਾ ਜਿਹਾ ਪੈ ਗਿਆ, ਯਾਤਰੀਆਂ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਉਸ ਤੋਂ ਬਾਅਦ ਕੁਛ ਬੰਦਿਆਂ ਨੇ ਫਿਰ ਨਾ ਇਹਨੂੰ ਪਿੱਛੋਂ ਜੱਫਾ ਜਿਹਾ ਪਾ ਕੇ ਤੇ ਥੱਲੇ ਲੰਮਾ ਪਾ ਲਿਆ। ਜਦੋਂ ਥੱਲੇ ਲੰਮਾ ਪਾ ਲਿਆ, ਉਸ ਤੋਂ ਬਾਅਦ ਫਿਰ ਇਹਨੂੰ ਪੁਲਿਸ ਨੇ ਅਰੈਸਟ ਕਰ ਲਿਆ। ਹੁਣ ਜਦੋਂ ਪੁਲਿਸ ਨੇ ਇਹਨੂੰ ਅਰੈਸਟ ਕੀਤਾ ਹੈਗਾ, ਪੁੱਛਗਿੱਛ ਕੀਤੀ ਹੈ ਤੇ ਜਿਹੜੇ ਇਹਨੇ ਖੁਲਾਸੇ ਕੀਤੇ ਨੇ, ਉੱਥੋਂ ਦੀਆਂ ਰਿਪੋਰਟਾਂ, ਉੱਥੋਂ ਦੀਆਂ ਖਬਰਾਂ ਨੇ ਜਿਸ ਤਰੀਕੇ ਦੇ ਨਾਲ ਦੱਸਿਆ ਹੈਗਾ, ਉਹ ਮੈਂ ਤੁਹਾਨੂੰ ਦੱਸੂੰਗਾ। ਉਹਨਾਂ ਨੇ ਇਸ ਘਟਨਾ ਨੂੰ ਕਿਸੇ ਵੀ ਤਰੀਕੇ ਦੇ ਨਾਲ ਸਨਸਨੀਖੇਜ਼ ਬਣਾ ਕੇ ਪੇਸ਼ ਨਹੀਂ ਕੀਤਾ ਹੈਗਾ। ਇਹ ਉਹਨਾਂ ਦੀ ਇਮਾਨਦਾਰੀ ਹੈ। ਜਿੱਦਾਂ ਮੈਂ ਕੰਪੈਰੀਜ਼ਨ ਕਰਨ ਦੀ ਗੱਲ ਕਰਨ ਡਿਆ ਵੀ ਇਹ ਕੰਪੈਰੀਜ਼ਨ ਕਰਕੇ ਵੇਖ ਲਓ। ਹੁਣ ਜਦੋਂ ਜੇ ਉਹ ਕਿਸੇ ਹੋਰ ਕਮਿਊਨਿਟੀ ਦਾ ਹੁੰਦਾ, ਕਿਉਂਕਿ ਪਿੱਛੇ ਤੁਸੀਂ ਝਾਤ ਮਾਰ ਕੇ ਵੇਖ ਲਓ, ਬਹੁਤ ਸਾਰੀਆਂ ਘਟਨਾਵਾਂ ਇੱਦਾਂ ਦੀਆਂ ਵਾਪਰਦੀਆਂ ਨੇ, ਇੱਥੇ ਭਾਰਤ ਦੇ ਵਿੱਚ ਵੀ ਵਾਪਰਦੀਆਂ ਨੇ।
ਕਿਸੇ ਖਾਸ ਕਮਿਊਨਿਟੀ ਦੇ ਨਾਲ ਸੰਬੰਧਿਤ ਕੋਈ ਬੰਦਾ ਫੜਿਆ ਜਾਵੇ ਨਾ, ਤਾਂ ਉੱਥੇ ਕਿਹਾ ਜਾਂਦਾ ਕਿ ਫਲਾਨੇ ਅਗਲੇ ਦੀ ਕਾਸਟ, ਅਗਲੇ ਦਾ ਧਰਮ ਦੇਖ ਕੇ ਫਿਰ ਖਬਰ ਸੁਣਾਈ ਜਾਂਦੀ ਹੈ। ਧਰਮ ਦਾ ਜ਼ਿਕਰ ਬਾਕਾਇਦਾ ਕੀਤਾ ਜਾਂਦਾ ਹੈਗਾ, ਪੱਤਰਕਾਰਾਂ ਦੇ ਵੱਲੋਂ ਵੀ ਕੀਤਾ ਜਾਂਦਾ। ਮੀਡੀਆ ਦਾ ਇੱਕ ਬਹੁਤ ਵੱਡਾ ਹਿੱਸਾ ਉਹਨਾਂ ਨੂੰ ਟੈਰੋਰਿਸਟ ਵੀ ਗਰਦਾਨਦਾ, ਅੱਤਵਾਦੀ ਵੀ ਗਰਦਾਨਦਾ। ਤੁਸੀਂ ਸੋਚ ਕੇ ਵੇਖੋ ਕਿ ਹਵਾਈ ਜਹਾਜ਼ ਦੇ ਵਿੱਚ ਇਦਾਂ ਦੀ ਘਟਨਾ ਨੂੰ ਅੰਜਾਮ ਦੇ ਦੇਣਾ, ਉੱਥੇ Allahu Akbar ਦੇ ਨਾਅਰੇ ਲਾਉਣੇ, ਉੱਥੇ death to America, death to Trump ਇਦਾਂ ਦੀ ਗੱਲ ਕਹਿ ਦੇਣੀ ਔਰ ਫਿਰ ਇਹ ਕਹਿ ਦੇਣਾ ਕਿ ਮੇਰੇ ਕੋਲ ਬੰਬ ਹੈ, ਮੈਂ ਬੰਬ ਦੇ ਨਾਲ ਜਹਾਜ਼ ਨੂੰ ਉਡਾ ਦੂੰਗਾ। ਹੋ ਗਈ ਕਿ ਨਹੀਂ ਅੱਤਵਾਦੀ ਕਾਰਵਾਈ? ਪਰ ਤੁਸੀਂ ਹੈਰਾਨ ਰਹਿ ਜਾਓਗੇ, ਉੱਥੋਂ ਦੀਆਂ ਰਿਪੋਰਟਾਂ, ਉੱਥੋਂ ਦੀ ਪੁਲਿਸ ਨੇ ਜਾਂਚ ਪੜਤਾਲ ਕਰਨ ਤੋਂ ਬਾਅਦ ਇਹ ਗੱਲ ਆਖੀ ਹੈ, ਕਹਿੰਦੇ ਕਿ ਸਾਨੂੰ ਇਦਾਂ ਦੀ ਗੱਲਬਾਤ ਕੋਈ ਵੀ ਨਜ਼ਰ ਨਹੀਂ ਆਈ ਹੈ। ਪਰ ਮੈਂ ਕੰਪੈਰੀਜ਼ਨ ਦੀ ਗੱਲ ਇਸ ਕਰਕੇ ਕਰਨ ਡਿਆ, ਇੱਥੇ ਜਦੋਂ ਕਿਸੇ ਨੂੰ ਅਰੈਸਟ ਕੀਤਾ ਜਾਂਦਾ ਤਾਂ ਪੱਤਰਕਾਰ ਹੀ ਡਿਕਲੇਅਰ ਕਰ ਦਿੰਦੇ ਆ, ਪੁਲਿਸ ਹੀ ਡਿਕਲੇਅਰ ਕਰ ਦਿੰਦੀ ਆ ਕਿ ਇਹ ਟੈਰੋਰਿਸਟ ਹੈ ਔਰ ਧਰਮ ਦਾ ਬਕਾਇਦਾ ਵਿੱਚ ਜ਼ਿਕਰ ਕੀਤਾ ਜਾਂਦਾ ਹੈਗਾ, ਫਲਾਨੀ ਜਗ੍ਹਾ ਤੋਂ 3 ਅੱਤਵਾਦੀ, ਸਿੱਖ ਅੱਤਵਾਦੀ, ਮੁਸਲਮਾਨ ਅੱਤਵਾਦੀ ਗ੍ਰਿਫਤਾਰ। ਪਰ ਹੁਣ ਜਿਹੜੀ ਮੈਂ ਗੱਲ ਕਰ ਰਿਹਾ, ਹੁਣ ਨਾਂ ਤੋਂ ਪਤਾ ਲੱਗਣ ਡਿਆ ਹੈਗਾ ਕਿ ਇੱਕ ਸਵਾਲ ਛੱਡਣਾ ਚਾਹੂੰਗਾ ਮੈਂ, ਭਾਰਤ ਦਾ ਮੀਡੀਆ ਕੀ ਇਸ ਕਰਕੇ ਇਸ ਖਬਰ ਨੂੰ ਉਸ ਤਰੀਕੇ ਦੇ ਨਾਲ ਸਨਸਨੀਖੇਜ਼ ਬਣਾ ਕੇ ਨਹੀਂ ਪੇਸ਼ ਕਰ ਰਿਹਾ? ਸਵਾਲ ਕਰਨ ਡਿਆ ਇੱਕ ਸਿਰਫ ਮੈਂ, ਭਈ ਉਹ ਕਿਸੇ ਖਾਸ ਕਮਿਊਨਿਟੀ ਦੇ ਨਾਲ ਸੰਬੰਧਿਤ ਹੈ ਕਿ ਸਿਰਫ ਇਸ ਕਰਕੇ ਬਖਸ਼ਿਆ ਜਾ ਰਿਹਾ? ਕੀ ਪੱਤਰਕਾਰ ਥੱਕ ਚੁੱਕੇ ਆ? ਕੀ ਉਹਨਾਂ ਦੀਆਂ ਜਿਹੜੇ ਗਿੱਟੇ ਹੁੰਦੇ ਆ ਪੈਰਾਂ ਦੇ, ਉਹਨਾਂ ਨੂੰ ਮੋਚ ਆ ਗਈ ਹੋਈ ਆ ਪੈਰਾਂ ਦੇ ਵਿੱਚ ਵੀ ਹੁਣ ਉਹ ਸੱਜੇ ਖੱਬੇ ਭੱਜ ਨਹੀਂ ਸਕਦੇ? ਜਿਹੜਾ ਪੌੜੀਆਂ ਤੋਂ ਪਿੱਛੇ ਇੱਕ ਉਤਰ ਕੇ ਆਉਂਦਾ ਹੁੰਦਾ ਪੱਤਰਕਾਰ, ਪੌੜੀਆਂ ਤੋਂ ਉਤਰਦਾ, ਕਾਗਜ਼ ਹੱਥ 'ਚ ਫੜੇ ਹੁੰਦੇ ਆ, ਥੱਲੇ ਖਬਰਾਂ ਬੋਲਦਾ ਹੀ ਆਉਂਦਾ, ਸੁਣਾਉਂਦਾ ਹੀ ਆਉਂਦਾ, ਫਿਰ ਲੈਕਚਰ ਸਟੈਂਡ ਹੁੰਦਾ ਪਿਆ ਥੱਲੇ, ਫਿਰ ਉਹ ਲੈਕਚਰ ਸਟੈਂਡ 'ਤੇ ਖੜਾ ਹੋ ਕੇ ਸਾਰੀ ਗੱਲਬਾਤ ਸੁਣਾਉਂਦਾ, ਫਿਰ ਨਹੀਂ ਟੇਕ ਆਉਂਦੀ ਹੈਗੀ, ਫਿਰ ਖੱਬੇ, ਫਿਰ ਸੱਜੇ, ਫਿਰ ਦੌੜਾ ਭੱਜਾ ਫਿਰਦਾ। ਕੀ ਉਹਨਾਂ ਸਾਰਿਆਂ ਦੇ ਪੈਰਾਂ ਨੂੰ ਮੋਚ ਆਈ ਹੋਈ ਹੈ, ਮਚਕੋੜ ਆਈ ਹੋਈ ਹੈ? ਹੁਣ ਕਿਉਂ ਨਹੀਂ ਭੱਜਦੇ ਪਏ ਭਲਾ ਉਹ? ਇਹ ਇੱਕ ਸਵਾਲ ਉਹ ਮੇਰਾ ਉਹਦੇ ਸਾਹਮਣੇ ਰੱਖਣਾ ਚਾਹੁੰਦਾ। ਇਹ ਜਿਹੜਾ ਸਵਾਲ ਹੈਗਾ, ਇਹ ਉਹਨਾਂ ਦੇ ਉੱਪਰ ਇੱਕ ਦੋਸ਼ ਦੇ ਰੂਪ ਦੇ ਵਿੱਚ ਵੀ ਮੈਂ ਸਾਹਮਣੇ ਰੱਖਣਾ ਚਾਹੁੰਦਾ ਕਿ ਮੈਂ ਤੁਹਾਡੇ ਤੇ ਦੋਸ਼ ਲਾਉਣਾ ਕਿ ਤੁਸੀਂ ਪੱਖਪਾਤੀ ਰਵੱਈਆ ਅਪਣਾਉਂਦੇ ਹੋ। ਇਹ ਕੋਈ ਪੱਤਰਕਾਰੀ ਉਹ ਪੱਤਰਕਾਰੀ ਨਹੀਂ ਹੈ ਜਿਸ ਪੱਤਰਕਾਰੀ ਦੇ ਬਾਰੇ ਤੁਸੀਂ ਵੀ ਦਾਅਵੇ ਕਰਦੇ ਹੁੰਦੇ ਜੋ ਕਿ ਅਸੀਂ ਨਿਰਪੱਖ ਪੱਤਰਕਾਰੀ ਕਰਦੇ ਹਾਂ, ਜਦੋਂ ਕਿ ਆਪਾਂ ਇਹ ਗੱਲ ਮੰਨਦੇ ਹਾਂ ਕਿ ਨਿਰਪੱਖ ਪੱਤਰਕਾਰੀ ਕੋਈ ਨਹੀਂ ਹੁੰਦੀ ਹੈਗੀ, ਹਰ ਇੱਕ ਚੀਜ਼ ਦਾ ਪੱਖ ਹੁੰਦਾ ਹੈ, ਹਰ ਪੱਤਰਕਾਰੀ ਦਾ ਕੋਈ ਨਾ ਕੋਈ ਪੱਖ ਜ਼ਰੂਰ ਹੁੰਦਾ ਹੈ। ਜੇ ਪੱਤਰਕਾਰੀ ਸੱਚਮੁੱਚ ਨਿਰਪੱਖ ਹੋਵੇ ਤਾਂ ਕਿਸੇ ਵੀ ਮੁਲਕ ਦੀ ਹੱਦ ਸਰਹੱਦ ਤੇ ਜਾ ਕੇ ਮੁੱਕ ਕਿਉਂ ਜਾਂਦੀ ਹੈ? ਕਿਸੇ ਖਾਸ ਕਮਿਊਨਿਟੀ ਦੇ ਬਾਰੇ ਜਦੋਂ ਗੱਲ ਕਰਨ ਦੇ ਹੁੰਦੇ ਆ ਤਾਂ ਫਿਰ ਜਦੋਂ ਕਮਿਊਨਿਟੀ ਕੋਈ ਹੋਰ ਦਾ ਬੰਦਾ ਹੁੰਦਾ, ਉੱਥੇ ਜਾ ਕੇ ਫਿਰ ਉਹ ਪੱਤਰਕਾਰੀ ਦੀ ਨਿਰਪੱਖਤਾ ਮੁੱਕ ਕਿਉਂ ਜਾਂਦੀ ਹੈ, ਖਤਮ ਕਿਉਂ ਹੋ ਜਾਂਦੀ ਹੈ, ਉੱਥੇ ਕਾਇਮ ਕਿਉਂ ਨਹੀਂ ਰਹਿੰਦੀ? ਇਹ ਸਵਾਲ ਹੈਗੇ ਜੀ। ਖੈਰ ਚਲੋ, ਮੈਂ ਤੁਹਾਨੂੰ ਘਟਨਾ ਬਾਰੇ ਦੱਸਦਾ। ਇਹ ਸਾਰੀ ਘਟਨਾ ਇਸ ਤਰੀਕੇ ਦੇ ਨਾਲ ਵਾਪਰੀ ਹੈ। ਉਸ ਤੋਂ ਬਾਅਦ ਫਿਰ ਉਹਨੂੰ ਅਰੈਸਟ ਕਰ ਲਿਆ ਗਿਆ। ਯਾਤਰੀ ਜਿਹੜੇ ਉਹਦੇ ਵਿੱਚ ਸਵਾਰ ਸੀਗੇ ਹਵਾਈ ਜਹਾਜ਼ ਦੇ ਵਿੱਚ, ਉਹਨਾਂ ਨੇ ਪ੍ਰਤੀਕਿਰਿਆ ਜੋ ਦਿੱਤੀ ਹੈਗੀ ਆ, ਉਹ ਕਹਿੰਦੇ ਵੀ 3 ਯਾਤਰੀ ਸੀਗੇ ਮੌਕੇ ਤੇ, ਉਹਨਾਂ ਨੇ ਉਸ ਬੰਦੇ ਨੂੰ, ਅਬੇ ਨੂੰ ਪਿੱਛੋਂ ਫੜ ਕੇ ਤੇ ਫਰਸ਼ ਦੇ ਉੱਪਰ ਸੁੱਟ ਲਿਆ, ਉੱਥੇ ਜੱਫਾ ਜਿਹਾ ਪਾ ਕੇ। ਵੀਡੀਓ ਬਕਾਇਦਾ ਬਣੀ ਹੋਈ ਹੈ ਜੀ ਔਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਣ ਡਈ ਹੈ, ਐਕਸ ਦੇ ਉੱਪਰ ਵਾਇਰਲ ਹੋਣ ਡਈ ਹੈ, ਉੱਥੇ ਮੈਂ ਵੇਖੀ ਹੈ ਜੀ। ਸੋ ਯਾਤਰੀਆਂ ਨੇ ਉਹਨੂੰ ਜ਼ਮੀਨ ਦੇ ਉੱਪਰ ਐਨ ਚੰਗੀ ਤਰ੍ਹਾਂ ਥੱਲੇ ਨੱਪ ਕੇ ਰੱਖਿਆ ਤੇ ਫਿਰ ਕੈਬਿਨ ਕਰੂ ਨੇ ਉਹਦੀਆਂ ਚੀਜ਼ਾਂ ਦੀ ਜਾਂਚ ਪੜਤਾਲ ਕੀਤੀ, ਜਿਹੜਾ ਸਾਜੋ ਸਮਾਨ ਉਹਦੇ ਕੋਲ ਸੀਗਾ ਉਹਦੀ ਜਾਂਚ ਪੜਤਾਲ ਵੀ ਫਿਰ ਉਸ ਤੋਂ ਬਾਅਦ ਹੋਈ ਹੈ।
ਔਰ ਜਿਹੜਾ ਪਾਇਲਟ ਸੀਗਾ, ਉਹਨੇ ਤੁਰੰਤ ਐਮਰਜੈਂਸੀ ਲੈਂਡਿੰਗ ਦਾ ਫੈਸਲਾ ਲਿਆ ਅਤੇ ਜਹਾਜ਼ ਨੂੰ glasgow ਹਵਾਈ ਅੱਡੇ ਦੇ ਉੱਪਰ ਸੁਰੱਖਿਅਤ ਤਰੀਕੇ ਦੇ ਨਾਲ ਉਤਾਰ ਲਿਆ ਗਿਆ। ਸੋ ਅਬੇ ਨੂੰ 27 ਜੁਲਾਈ ਨੂੰ ਉਸੇ ਦਿਨ ਹੀ, ਕਿਉਂਕਿ 7 ਵਜੇ ਦੀ ਘਟਨਾ ਤੇ 8 ਵੱਜ ਕੇ ਤੇ ਤਕਰੀਬਨ 20 ਕੁ ਮਿੰਟ ਤੇ ਉਹਨੂੰ glasgow ਹਵਾਈ ਅੱਡੇ ਤੇ ਗ੍ਰਿਫਤਾਰ ਕੀਤਾ ਗਿਆ ਤੇ ਉਹਨੂੰ ਕਸਟਡੀ ਦੇ ਵਿੱਚ ਰੱਖਿਆ ਗਿਆ। ਇਸ ਵੇਲੇ ਉਹ ਕਸਟਡੀ ਵਿੱਚ ਹੀ ਹੈ, ਜਿੰਨੀ ਕੁ ਹੁਣ ਤੱਕ ਮੇਰੇ ਕੋਲ ਖਬਰ ਪਹੁੰਚੀ ਹੈ। ਸੋ 28 ਜੁਲਾਈ ਅਗਲੇ ਦਿਨ ਉਹਨੂੰ ਪੇਜਲੀ ਸ਼ੈਫ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਸੋ ਜਿਹੜਾ ਉਹਦਾ ਉੱਥੋਂ ਦੀ ਪੁਲਿਸ ਦੇ ਮੁਤਾਬਕ, ਉੱਥੋਂ ਦੇ ਕਾਨੂੰਨਾਂ ਦੇ ਮੁਤਾਬਕ ਅਪਰਾਧ ਬਣਦਾ, ਉਹ ਅਪਰਾਧ ਇਹ ਹੈ ਕਿ ਉਹਨੇ ਹਵਾਈ ਜਹਾਜ਼ ਦੀ ਸੁਰੱਖਿਆ ਨੂੰ ਖਤਰੇ ਵਿੱਚ ਪਾਇਆ ਤੇ ਹਮਲੇ ਦੇ ਦੋਸ਼ ਲਾਏ ਗਏ ਆ, ਜਿਹੜੇ ਕਿ UK ਦੀ ਏਅਰ ਨੈਵੀਗੇਸ਼ਨ ਆਰਡਰ ਅਧੀਨ ਆਉਂਦੇ ਆ। ਸੋ ਇਹ ਜਿਹੜਾ ਮਾਮਲਾ ਚੱਲਦਾ ਪਿਆ ਹੈਗਾ, ਇਹਦੀ ਸੁਣਵਾਈ ਅਗਲੇ ਹਫ਼ਤੇ ਤੋਂ ਸ਼ੁਰੂ ਹੋ ਜਾਣੀ ਹੈ ਜੀ। ਪੁਲਿਸ ਨੇ ਫਿਰ ਜਾਂਚ ਪੜਤਾਲ ਕੀਤੀ, ਜਦੋਂ ਉਹਦਾ ਸਾਜ਼ੋ ਸਮਾਨ ਚੈੱਕ ਕੀਤਾ ਤਾਂ ਉਹਨਾਂ ਨੂੰ ਉੱਥੇ ਨਾ ਤਾਂ ਕੋਈ ਬੰਬ ਲੱਭਾ ਤੇ ਨਾ ਹੀ ਉਹਨਾਂ ਨੂੰ ਕੋਈ ਉੱਥੇ ਵਿਸਫੋਟਕ ਪਦਾਰਥ ਹੀ ਮਿਲਿਆ ਹੈਗਾ। ਇਸ ਕਰਕੇ ਬੰਬ ਦਾ ਦਾਅਵਾ ਉਹਦਾ ਝੂਠਾ ਸਾਬਤ ਹੋਇਆ। ਹੋਰ ਮਜ਼ੇਦਾਰ ਗੱਲ ਸੁਣਿਓ, ਹੁਣ ਜਿਹੜੀ ਉੱਥੋਂ ਦੀਆਂ ਰਿਪੋਰਟਾਂ ਨੇ, ਜਿਹੜੀਆਂ ਜੋ ਉੱਥੋਂ ਦੀ ਪੁਲਿਸ ਦਾ ਦਾਅਵਾ ਹੈਗਾ, ਉਹਨਾਂ ਨੇ ਕੀ ਕਿਹਾ ਹੈਗਾ? ਕਾਊਂਟਰ ਟੈਰੋਰਿਜ਼ਮ ਅਧਿਕਾਰੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਉਸ ਵੀਡੀਓ ਦੀ ਜਾਂਚ ਪੜਤਾਲ ਕੀਤੀ ਹੈ ਔਰ ਜਾਂਚ ਪੜਤਾਲ ਕਰਨ ਤੋਂ ਬਾਅਦ ਉਹਨਾਂ ਨੇ ਇਹਨੂੰ ਅੱਤਵਾਦੀ ਘਟਨਾ ਦੇ ਨਾਲ ਨਹੀਂ ਜੋੜਿਆ ਹੈ, ਨਹੀਂ ਮੰਨਿਆ। ਉਹਨਾਂ ਦੇ ਮੁਤਾਬਕ ਇਹ ਜਿਹੜਾ ਦੋਸ਼, ਜਿਹੜਾ ਕ੍ਰਾਈਮ ਉਹਨੇ ਕੀਤਾ ਹੈਗਾ, ਇਹ ਅੱਤਵਾਦੀ ਘਟਨਾ ਨੂੰ ਅੰਜਾਮ ਦੇਣਾ ਨਹੀਂ ਹੈਗਾ, ਉਹ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦਾ। ਉਹਨਾਂ ਨੇ ਇਹ ਦਾਅਵਾ ਕੀਤਾ ਹੈਗਾ, ਉਹਨਾਂ ਨੇ ਜਾਂਚ ਪੜਤਾਲ ਤੋਂ ਬਾਅਦ ਇਹ ਗੱਲ ਕਹੀ ਹੈ। ਹੁਣ ਇੱਥੋਂ ਵਾਲੇ ਜਿਹੜੇ ਹੈਗੇ ਆ, ਜਿੱਥੇ ਆਪਾਂ ਰਹਿੰਦੇ ਆ, ਜਿਹੜੇ ਮੁਲਕ ਦੇ ਵਿੱਚ, ਹੁਣ ਇੱਥੇ ਨਾਲ ਕੰਪੈਰੀਜ਼ਨ ਕਰਕੇ ਵੇਖ ਲਓ। ਅਗਲਾ ਭਾਵੇਂ ਬਾਅਦ ਚ ਕੋਰਟ 'ਚ ਜਾ ਕੇ, ਮੈਂ ਕਿਸੇ ਖਾਸ ਕਮਿਊਨਿਟੀ ਵਾਲਿਆਂ ਨੂੰ ਜਦੋਂ ਇੱਥੇ ਟਾਰਗੇਟ ਕੀਤਾ ਜਾਂਦਾ ਹੈਗਾ, ਜਦੋਂ ਉਹ ਕਿਸੇ ਵੀ ਤਰ੍ਹਾਂ ਦੀ ਕਿਸੇ ਕੇਸ ਦੇ ਵਿੱਚ ਇਨਵੋਲਵ ਹੁੰਦੇ ਆ ਜਾਂ ਕਿਸੇ ਕੇਸ 'ਚ ਫੜੇ ਜਾਂਦੇ ਆ, ਸੋ ਇਦਾਂ ਦੀ ਜੇ ਕੋਈ ਘਟਨਾ ਨੂੰ ਉਹ ਜਾਂ ਇਹ ਤੋਂ ਵੀ ਕਿਤੇ ਹਲਕੀ ਜਾਂ ਛੋਟੀ ਕਿਸਮ ਦੀ ਘਟਨਾ ਨੂੰ ਵੀ ਜੇ ਕੋਈ ਅੰਜਾਮ ਦੇ ਦੇਵੇ, ਤਾਂ ਫਿਰ ਤੁਸੀਂ ਦੇਖੋ ਕਿੱਦਾਂ ਚੀਕ ਚਿਹਾੜਾ ਮੱਚਦਾ। ਮੈਂ ਬਾਰ-ਬਾਰ ਨਾਲ ਇਹ ਗੱਲਾਂ ਇਸ ਕਰਕੇ ਕਰਨ ਡਿਆ ਕਿ ਥੋੜ੍ਹਾ ਜਿਹਾ ਕੰਪੈਰੀਜ਼ਨ ਵੀ ਕਰਕੇ ਵੇਖੀਏ। ਊਂ ਆਪਾਂ ਅੱਜ ਪਤਾ ਨਹੀਂ ਕਿਸ ਲੈਵਲ ਦੇ ਉੱਪਰ ਦਾਅਵੇ ਕੀਤੇ ਜਾਂਦੇ ਆ ਕਿ ਪਹੁੰਚ ਚੁੱਕੇ ਆ, ਹਮਾਰਾ ਮੁਲਕ ਵਿਕਾਸ ਕੀ ਬੁਲੰਦੀਆਂ ਕੋ ਵੀ ਛੂ ਰਹਾ ਹੈ, ਪਰ ਜਿਹੜੇ ਮੁਲਕ ਅਗਾਂਹ ਵਧੂ ਸੱਚਮੁੱਚ ਹੈਗੇ ਆ, ਉਹ ਤੁਸੀਂ ਵੇਖੋ ਕਿਸ ਕਿਸਮ ਦੀ ਗੱਲ ਕਰਨ ਰਹੇ ਆ। ਉਹਨਾਂ ਦੇ ਹਿਸਾਬ ਦੇ ਨਾਲ ਤਾਂ ਬਿਲਕੁਲ ਵਾਜਬ ਗੱਲ, ਨੋਰਮਲ ਗੱਲ। ਉਹ ਕਹਿੰਦੇ ਕਿ ਇੱਕ ਬੰਦਾ ਆਇਆ, ਕਹਿੰਦੇ ਜਿਹਨੇ ਆਪਣੇ ਤੌਰ ਦੇ ਉੱਪਰ, ਨਿੱਜੀ ਤੌਰ ਤੇ ਕਹਿੰਦੇ ਉਹਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਹੁਣ ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਆ ਨਾ, ਤਾਂ ਇਸ ਬੰਦੇ ਨੇ ਜਿਹੜੀਆਂ ਗੱਲਾਂ ਬੋਲੀਆਂ ਨੇ, ਉਹ ਮੈਂ ਤੁਹਾਨੂੰ ਬੋਲ ਕੇ ਸੁਣਾਉਣਾ ਜੀ ਵੀ ਇਸ ਬੰਦੇ ਨੇ ਕਿਹਾ ਕੀ ਹੈਗਾ, ਵੀ ਉਹਨੇ ਇਹ ਸਾਰਾ ਕੁਝ ਕਿਉਂ ਕੀਤਾ ਹੈਗਾ। ਸੋ ਅਬੈ ਨੇ ਪੁਲਿਸ ਨੂੰ ਇਹ ਗੱਲ ਦੱਸੀ ਆ, ਉਹ ਕਹਿੰਦਾ ਵੀ ਇਹ ਜਿਹੜੀ ਮੈਂ ਘਟਨਾ ਨੂੰ ਅੰਜਾਮ ਦਿੱਤਾ ਨਾ, ਇਹ ਸਿਰਫ ਤੇ ਸਿਰਫ ਮੈਂ ਇੱਕ ਮਜ਼ਾਕ ਕੀਤਾ ਸੀਗਾ, ਹੋਰ ਕੋਈ ਮੇਰਾ ਨੁਕਸਾਨ ਪਹੁੰਚਾਉਣ ਦਾ ਕਿਸੇ ਤਰ੍ਹਾਂ ਦਾ ਕੋਈ ਇਰਾਦਾ ਨਹੀਂ ਸੀਗਾ। ਉਹਨੇ ਕਿਹਾ ਕਿ ਉਹਨੂੰ ਲੱਗਿਆ ਕਿ ਇਹ ਯਾਤਰੀਆਂ ਦੇ ਵਿੱਚ ਇੱਕ ਮਜ਼ਾਕ ਜਿਹਾ ਮਾਹੌਲ ਪੈਦਾ ਕਰ ਦੂੰਗਾ ਵੀ ਲੋਕ ਮਜ਼ਾ ਲੈਣਗੇ ਖਰੇ ਯਾਤਰੀ। ਉਹਨੇ ਜੋ ਉਹਨੇ ਬੋਲਿਆ ਹੈਗਾ, ਜੋ ਉੱਥੋਂ ਦੀ ਪੁਲਿਸ ਨੇ ਦੱਸਿਆ ਹੈਗਾ।
ਤੇ ਜਦੋਂ ਪੁਲਿਸ ਨੇ ਉਹਨੂੰ Allahu Akbar ਅਤੇ ਬੰਬ ਦੇ ਨਾਅਰਿਆਂ ਦੇ ਉੱਪਰ ਸਵਾਲ ਕੀਤੇ ਤਾਂ ਫਿਰ ਉਹਨੇ ਕਿਹਾ, ਕਹਿੰਦਾ ਕਿ ਉਹਨੇ ਇਹ ਸ਼ਬਦ ਫਿਲਮਾਂ ਦੇ ਵਿੱਚੋਂ ਸੁਣੇ ਹੋਏ ਆ ਤੇ ਇਹਨਾਂ ਨੂੰ ਵਰਤਣ ਦਾ ਉਹਦਾ ਮੰਤਵ ਕਿਸੇ ਧਰਮ ਤੇ ਜਾਂ ਕਿਸੇ ਖਾਸ ਸਮੁਦਾਇ ਨੂੰ ਬਦਨਾਮ ਕਰਨ ਦਾ ਨਹੀਂ ਸੀਗਾ। ਜੋ ਪੁਲਿਸ ਨੇ ਉਹਦੇ ਕੋਲੋਂ ਪੁੱਛਗਿੱਛ ਕਰਨ ਤੋਂ ਬਾਅਦ ਦਾਅਵਾ ਕੀਤਾ ਹੈਗਾ, ਜੋ ਸਟੇਟਮੈਂਟ ਦਿੱਤੀ ਹੈਗੀ ਆ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਕੰਪੈਰੀਜ਼ਨ ਆਪ ਹੀ ਤੁਸੀਂ ਹੁਣ ਨਾਲ ਨਾਲ ਕਰਦੇ ਚੱਲੋ, ਮਤਲਬ ਇੱਥੇ ਤੇ ਉੱਥੇ। ਹੁਣ ਇੱਥੇ ਫਿਰ ਤਾਂ ਹੀ ਇੱਥੇ ਦੇ ਜਿਹੜੇ ਸਿੱਖ ਹੈਗੇ ਆ ਜਾਂ ਹੋਰ ਘੱਟ ਗਿਣਤੀ ਕੌਮਾਂ ਦੇ ਲੋਕ ਇਹ ਗੱਲ ਕਹਿੰਦੇ ਆ ਨਾ ਵੀ ਸਾਨੂੰ ਸਾਡਾ ਧਰਮ ਦੇਖ ਕੇ ਸਾਨੂੰ ਟਾਰਗੇਟ ਕੀਤਾ ਜਾਂਦਾ ਆ। ਹੁਣ ਉੱਥੇ ਅਗਲੇ ਵੀ ਕਹਿ ਸਕਦੇ ਆ ਇੱਦਾਂ, ਪਰ ਉਹਨਾਂ ਨੇ ਇੱਦਾਂ ਦੀ ਸਟੇਟਮੈਂਟ ਕੋਈ ਦਿੱਤੀ ਨਹੀਂ ਹੈਗੀ। ਉਹਨਾਂ ਨੂੰ ਜੋ ਲੱਗਾ, ਜੋ ਪੁੱਛਗਿੱਛ ਕੀਤੀ ਅਗਲਿਆਂ ਨੇ, ਉਹੀ ਗੱਲ ਨੂੰ ਉਸੇ ਤਰੀਕੇ ਨਾਲ ਪ੍ਰਚਾਰਿਆ ਤੇ ਉਸੇ ਤਰੀਕੇ ਦੇ ਨਾਲ ਹੀ ਉਹ ਦੱਸਣ ਡਏ ਜੇ। ਅੱਗੇ ਆ ਜਾਓ ਜੀ। ਜਿਹੜਾ ਬੰਬ ਦਾ ਉਹਨੇ ਦਾਅਵਾ ਕੀਤਾ ਹੈਗਾ, ਉਹਦੇ ਬਾਰੇ ਉਹਨੇ ਇਹ ਗੱਲ ਕਹੀ ਆ, ਕਹਿੰਦਾ ਉਹਦੇ ਕੋਲ ਮੇਰੇ ਕੋਲ ਕਹਿੰਦਾ ਕੋਈ ਬੰਬ ਜਾਂ ਕੋਈ ਮੇਰੇ ਕੋਲ ਕੋਈ ਵੀ ਇੱਦਾਂ ਦਾ ਹਥਿਆਰ ਹੈ ਨਹੀਂ ਸੀਗਾ। ਕਹਿੰਦਾ ਇਹ ਗੱਲ ਸਿਰਫ ਤੇ ਸਿਰਫ ਮੈਂ ਯਾਤਰੀਆਂ ਨੂੰ ਡਰਾਉਣ ਦੇ ਵਾਸਤੇ ਕਹੀ ਸੀਗੀ, ਪਰ ਉਹਦਾ ਇਰਾਦਾ ਜਹਾਜ਼ ਨੂੰ ਨੁਕਸਾਨ ਪਹੁੰਚਾਉਣ ਦਾ ਨਹੀਂ ਸੀ। ਇਹ ਗੱਲ ਉਹਨੇ ਕਹੀ ਹੈ ਤੇ ਪੁਲਿਸ ਨੇ ਇੱਦਾਂ ਹੀ ਅਗਾਂਹ ਗੱਲ ਇਹ ਆਖੀ ਹੈ। ਅੱਗੇ ਆ ਜਾਓ ਜੀ। ਪੁਲਿਸ ਨੇ ਉਹਦੀਆਂ ਜਿੰਨੀਆਂ ਵੀ ਚੀਜ਼ਾਂ ਸੀਗੀਆਂ, ਸਾਜੋ ਸਮਾਨ ਜਿਹੜਾ ਵੀ ਸੀਗਾ ਉਹਦਾ, ਉਹਦੀ ਜਾਂਚ ਪੜਤਾਲ ਕੀਤੀ ਹੈ ਤੇ ਜਾਂਚ ਤੋਂ ਬਾਅਦ ਪੁਸ਼ਟੀ ਕੀਤੀ ਹੈ ਕਿ ਕੋਈ ਵਿਸਫੋਟਕ ਪਦਾਰਥ ਨਹੀਂ ਮਿਲਿਆ। ਤੇ ਜਿਹੜੇ ਉਹਨੇ ਨਾਅਰੇ ਲਾਏ ਹੈਗੇ ਆ ਡੈਥ ਟੂ ਟਰੰਪ ਅਤੇ ਡੈਥ ਟੂ ਅਮਰੀਕਾ, ਇਹ ਮੈਂ ਕਹਿੰਦਾ ਨਾਅਰੇ ਇਸ ਕਰਕੇ ਲਾਏ ਆ ਕਿਉਂਕਿ ਮੈਂ ਟਰੰਪ ਦੀਆਂ ਨੀਤੀਆਂ, ਖਾਸ ਕਰਕੇ ਇਮੀਗ੍ਰੇਸ਼ਨ, ਉਹਦੇ ਨਾਲ ਮੈਨੂੰ ਸਮੱਸਿਆ ਆ, ਮੈਂ ਉਹ ਤੋਂ ਬਹੁਤ ਜ਼ਿਆਦਾ ਔਖਾ ਖਫਾ ਆ। ਇਸ ਕਰਕੇ ਕਹਿੰਦਾ ਮੈਂ ਇਹ ਵਾਲੇ ਨਾਅਰੇ ਲਾਏ ਆ ਕਿਉਂਕਿ ਮੈਂ ਐਜ਼ ਅ ਸ਼ਰਨਾਰਥੀ ਯੂਕੇ ਦੇ ਵਿੱਚ ਰਹਿਣ ਡਿਆ ਤੇ ਮੇਰੇ ਸ਼ਰਨਾਰਥੀ ਤੌਰ 'ਤੇ ਉੱਥੇ ਰਹਿਣ ਦੇ ਵਿੱਚ ਮੈਨੂੰ ਸਮੱਸਿਆ ਆਉਣ ਡਈ ਆ, ਮੇਰੇ 'ਤੇ ਕੋਈ ਪ੍ਰਭਾਵ ਬੁਰਾ ਪੈ ਰਿਹਾ, ਇਸ ਕਰਕੇ ਕਹਿੰਦਾ ਆਹ ਵਾਲੇ ਮੈਂ ਨਾਅਰੇ ਲਾਏ ਆ। ਉਹਨੇ ਕਿਹਾ ਕਿ ਇਹ ਉਹਦਾ ਨਿੱਜੀ, ਉਹਦਾ ਪਰਸਨਲ ਗੁੱਸਾ ਸੀਗਾ। ਪੁਲਿਸ ਨੇ ਵੀ ਅਗਾਂਹ ਇੱਦਾਂ ਹੀ ਦੱਸਿਆ ਹੈਗਾ। ਅੱਗੇ ਆ ਜਾਓ ਜੀ। ਪੁਲਿਸ ਨੇ ਇਹਨੂੰ ਇੱਕ ਰਾਜਨੀਤਿਕ ਬਿਆਨ ਦੇ ਰੂਪ ਦੇ ਵਿੱਚ ਦੇਖਿਆ, ਪਰ ਇਹਨੂੰ ਕਿਸੇ ਵੱਡੀ ਸਾਜ਼ਿਸ਼ ਦੇ ਨਾਲ ਨਹੀਂ ਜੋੜਿਆ ਹੈ। ਪੁਲਿਸ ਨੇ ਵੀ ਨਹੀਂ ਜੋੜਿਆ, ਉੱਥੋਂ ਦੇ ਮੀਡੀਆ ਨੇ ਵੀ ਨਹੀਂ ਜੋੜਿਆ। ਸਵਾਲ ਜ਼ਰੂਰ ਚੁੱਕੇ ਜਾ ਸਕਦੇ ਆ, ਸਵਾਲ ਉਠਾਏ ਜਾ ਸਕਦੇ ਆ, ਅਸੀਂ ਵੀ ਇੱਥੇ ਬੈਠ ਕੇ ਸਵਾਲ ਉਠਾ ਸਕਦੇ ਆ, ਪਰ ਮੈਂ ਆਪਣੀ ਗੱਲ ਕਰਨ ਡਿਆ, ਆਪਾਂ ਵੀ ਪੱਤਰਕਾਰੀ ਕੁਝ ਇੱਦਾਂ ਦੀ ਹੀ ਕਰਨੀ ਚਾਹੁੰਦੇ ਹਾਂ ਤੇ ਦੂਜਿਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਭਾਈ ਵੱਡੇ ਵੱਡੇ ਤੁਸੀਂ ਚੈਨਲਾਂ ਦੇ ਉੱਪਰ ਕੰਮ ਕਰਦੇ ਜੋ, ਵੱਡੇ ਵੱਡੇ ਚੈਨਲਾਂ ਵਾਲੇ ਵੀ ਤੁਸੀਂ ਵੱਡੇ ਵੱਡੇ ਕੋਰਸ ਕਰਕੇ ਆਏ ਹੋਏ ਹੋ, ਪਰ ਜਿਹੜਾ ਤੁਹਾਡੇ ਮੁਲਕ ਦਾ ਸੰਵਿਧਾਨ ਹੈਗਾ, ਜਿਹੜਾ ਵੀ ਜਿੱਥੋਂ ਦੇ ਵੀ ਵਸਨੀਕ ਹੈਗੇ ਆ, ਉਸ ਮੁਲਕ ਦੇ ਕਾਨੂੰਨ ਦੀਆਂ ਧੱਜੀਆਂ 'ਤੇ ਕਿਰਪਾ ਕਰਕੇ ਨਾ ਉਡਾਇਆ ਕਰੋ ਨਾ। ਇੱਥੇ ਤੇ ਪੱਤਰਕਾਰ ਆਪ ਹੀ ਕਹਿਣ ਲੱਗ ਪੈਂਦਾ ਹੈਗਾ, ਫਲਾਨੇ ਬੰਦੇ ਇੰਨੀ ਗਿਣਤੀ ਵਿੱਚ ਫਲਾਣੇ ਧਰਮ ਦੇ ਨਾਲ ਸੰਬੰਧਿਤ ਉਹ ਗ੍ਰਿਫਤਾਰ ਕੀਤੇ ਗਏ ਨੇ, ਅੱਤਵਾਦੀ ਵੀ ਆਪੇ ਗਰਦਾਨ ਦਿੱਤਾ ਜਾਂਦਾ ਹੈ।
ਹੁਣ ਬਾਕੀ ਸਜ਼ਾ ਹੀ ਰਹਿ ਜਾਂਦੀ ਆ ਤੇ ਸਜ਼ਾ ਵੀ ਫਿਰ ਅਦਾਲਤਾਂ ਨੂੰ ਤਾਲੇ ਲਾ ਦਿੱਤੇ ਜਾਣ। ਇਸੇ ਕਰਕੇ ਘੱਟ ਗਿਣਤੀ ਕੌਮਾਂ ਦੇ ਲੋਕ ਇਹ ਗੱਲ ਕਹਿੰਦੇ ਆ ਵੀ ਜਦੋਂ ਸਾਰਾ ਕੁਛ ਆਪ ਹੀ, ਗਰਦਾਨ ਵੀ ਅਗਲੇ ਨੂੰ ਆਪ ਹੀ ਦੇਣਾ, ਕੋਰਟ ਦੇ ਵਿੱਚ ਬਕਾਇਦਾ ਕੇਸ ਚੱਲਣਾ ਹੁੰਦਾ, ਉਸ ਤੋਂ ਬਾਅਦ ਜਿੱਦਾਂ ਜਿੱਦਾਂ ਗਵਾਹੀਆਂ ਹੋਣੀਆਂ, ਸਬੂਤ ਪੇਸ਼ ਕੀਤੇ ਜਾਣੇ, ਉਸ ਤੋਂ ਬਾਅਦ ਕੋਰਟ ਨੇ ਦੋਸ਼ ਆਇਦ ਕਰਨੇ ਹੁੰਦੇ ਆ ਕਿ ਹਾਂ ਬਈ ਇਹ ਬੰਦਾ ਹੁਣ ਮਾਮਲੇ ਦੀ ਸੁਣਵਾਈ ਤੋਂ ਬਾਅਦ ਤੱਥਾਂ ਅਤੇ ਸਬੂਤਾਂ ਦੇ ਆਧਾਰ ਦੇ ਉੱਪਰ ਇਹਦੇ 'ਤੇ ਜਿਹੜੇ ਦੋਸ਼ ਲਗਾਏ ਗਏ ਸੀਗੇ, ਜਿਹਦੇ ਤਹਿਤ ਇਹਨੂੰ ਅਰੈਸਟ ਕੀਤਾ ਗਿਆ ਸੀ, ਗ੍ਰਿਫਤਾਰ ਕੀਤਾ ਗਿਆ ਸੀਗਾ, ਹੁਣ ਇਹਦੇ 'ਤੇ ਉਹ ਦੋਸ਼ ਸਾਬਤ ਹੋ ਚੁੱਕੇ ਆ। ਉਹਨੂੰ ਕਹਿੰਦੇ ਦੋਸ਼ ਆਇਦ ਕਰਨਾ, ਉਹਦੇ ਉੱਤੇ ਦੋਸ਼ ਮੜ੍ਹ ਦੇਣੇ। ਉਹ ਤੋਂ ਅਗਲਾ ਸਟੈਪ ਹੁੰਦਾ ਕਿ ਇੰਨੀ ਤਰੀਕ ਨੂੰ ਹੁਣ ਇਹਨੂੰ ਇਸ ਕੇਸ ਦੇ ਵਿੱਚ ਸਜ਼ਾ ਸੁਣਾਈ ਜਾਊਗੀ, ਫਿਰ ਸਜ਼ਾ ਸੁਣਾਈ ਜਾਂਦੀ ਹੈ। ਪਰ ਸਾਡੇ ਇੱਥੇ ਸਿਸਟਮ ਬਸ ਇੱਦਾਂ ਹੈਗਾ ਵੀ ਪਹਿਲਾਂ ਹੀ ਗਰਦਾਨ ਦਿਓ ਅਗਲੇ ਨੂੰ ਵੀ ਇਹ ਅੱਤਵਾਦੀ ਹੈ, ਮੁੜ ਕੇ ਭਾਵੇਂ ਅਗਲਾ ਬਰੀ ਹੋ ਜਾਏ। ਉਸ ਵੇਲੇ ਫਿਰ ਭਾਰਤ ਦਾ ਸੰਵਿਧਾਨ, ਭਾਰਤ ਦਾ ਕਾਨੂੰਨ, ਉਸ ਵੇਲੇ ਫਿਰ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ, ਜਿਹੜਾ ਮਰਜ਼ੀ ਜੋ ਮਰਜ਼ੀ। ਪ੍ਰੈਸ ਦੀ ਆਜ਼ਾਦੀ ਮੈਨੂੰ ਲੱਗਦਾ ਇੱਦਾਂ ਦੀ ਤਾਂ ਹੈ ਨਹੀਂ ਹੈ, ਇੱਦਾਂ ਦੀ ਨਹੀਂ ਹੈ। ਹੁਣ ਮੈਂ ਇਸ ਖਬਰ ਨੂੰ ਪੜ੍ਹ ਕੇ ਸੁਣਾਇਆ, ਜਿਸ ਤਰੀਕੇ ਦੇ ਨਾਲ ਉਹਨੇ ਸਟੇਟਮੈਂਟ ਦਿੱਤੀ ਹੈ ਔਰ ਜਿਸ ਤਰੀਕੇ ਦੇ ਨਾਲ ਜਿਸ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਹੈਗਾ, ਜੋ ਉਸ ਪੁਲਿਸ ਨੇ ਕਿਹਾ ਹੈਗਾ, ਉਹ ਉਸੇ ਹਿਸਾਬ ਨਾਲ ਗੱਲ ਕੀਤੀ ਜਾਊਗੀ ਨਾ। ਹੁਣ scotland ਦੀ ਪੁਲਿਸ ਨੇ ਉਹਨੂੰ ਅਰੈਸਟ ਕੀਤਾ, scotland ਦੀ ਪੁਲਿਸ ਉਹਦੇ ਕੋਲੋਂ ਪੁੱਛਗਿੱਛ ਕਰਦੀ ਪਈ, scotland ਦੀ ਪੁਲਿਸ ਨੇ ਹੀ ਇਹ ਗੱਲ ਦੱਸੀ ਹੈ ਸਾਰੀ ਵੀ ਇਹ ਕਿਸੇ ਅੱਤਵਾਦੀ ਘਟਨਾ ਦੇ ਨਾਲ ਸੰਬੰਧਿਤ ਨਹੀਂ ਹੈ, ਇਹ ਉਹਦਾ ਨਿੱਜੀ ਗੁੱਸਾ ਸੀਗਾ, ਉਹਨੇ ਕਿਹਾ ਇਹ ਸਾਰਾ ਕੁਝ। ਇਹ ਉਹਨੇ ਨਾਲ ਇਹ ਵੀ ਗੱਲ ਕਹੀ ਹੈ ਵੀ ਕਿਸੇ ਖਾਸ ਧਰਮ ਜਾਂ ਸਮੁਦਾਇ, ਉਹਨੇ ਸਾਰਾ ਕੁਝ ਜਿੱਦਾਂ ਕਿਹਾ ਹੈਗਾ ਮੈਂ ਤੁਹਾਨੂੰ ਉੱਦਾਂ ਹੀ ਪੜ੍ਹ ਕੇ ਸੁਣਾਤਾ। ਹੁਣ ਜੇ ਮੈਂ ਇਸ ਖਬਰ ਦੀ ਸ਼ੁਰੂਆਤ ਹੀ ਐਂ ਕਰਦਾ ਤਾਂ ਫਿਰ ਦੱਸੋ ਕਿਹੋ ਜਿਹੀ ਗੱਲ ਹੁੰਦੀ ਵੀ ਇੱਕ ਅਬੈ ਨਾਂ ਦਾ ਵਿਅਕਤੀ ਹਿੰਦੂ ਅੱਤਵਾਦੀ, ਮਤਲਬ ਅੱਤਵਾਦੀ ਮੈਨੂੰ ਕਿੱਦਾਂ ਪਤਾ ਵੀ ਉਹ ਅੱਤਵਾਦੀ ਹੈ? ਹੁਣ ਜਿੱਥੇ ਆਪਾਂ ਰਹਿੰਦੇ ਹੈਗੇ ਆ ਇੱਥੇ ਦੇ ਹਿਸਾਬ ਦੇ ਨਾਲ ਜੇ ਵੇਖਿਆ ਜਾਵੇ, ਕਿਉਂਕਿ ਪੱਤਰਕਾਰ ਗਾਂਹ ਤੋਂ ਗਾਂਹ ਇੱਦਾਂ ਹੀ ਪੱਤਰਕਾਰੀ ਸਿੱਖੀ ਜਾਣ ਡਏ ਆ, ਉਹਨਾਂ ਨੂੰ ਮੈਨੂੰ ਲੱਗਦਾ ਕਈਆਂ ਨੂੰ ਕਹਿਣ ਦੀ ਵੀ ਜ਼ਰੂਰਤ ਨਹੀਂ ਪੈਂਦੀ ਹੈਗੀ ਕਿ ਤੁਸੀਂ ਇੱਦਾਂ ਕਹੋ, ਕਿਸੇ ਨੂੰ ਸਮਝਾਉਣ ਸਿਖਾਉਣ ਦੀ ਲੋੜ ਵੀ ਨਹੀਂ ਪੈਂਦੀ ਹੈਗੀ, ਕਿਉਂਕਿ ਜਿੱਦਾਂ ਜਿੱਦਾਂ ਸੁਣਦੇ ਆ ਰਹੇ ਆ, ਜਿਹੜੇ ਨਵੇਂ ਪੱਤਰਕਾਰ ਆਉਂਦੇ ਆ ਉਹ ਵੀ ਉਸੇ ਲੀਹ ਦੇ ਉੱਪਰ ਬਸ ਮੱਖੀ 'ਤੇ ਮੱਖੀ ਮਾਰੀ ਜਾਣ ਡਏ ਜੇ। ਇੱਦਾਂ ਦੇ ਹਾਲਾਤ ਬਣ ਚੁੱਕੇ ਆ ਵਾ ਇੱਥੇ। ਮੈਂ ਤਾਂ ਨਹੀਂ ਇਸ ਖਬਰ ਨੂੰ ਇੱਦਾਂ ਪੜ੍ਹ ਕੇ ਸੁਣਾਇਆ। ਹੁਣ ਜਦੋਂ ਕਿ ਦੂਸਰੀ ਤਰ੍ਹਾਂ ਜੇ ਦੇਖਿਆ ਜਾਵੇ ਤਾਂ ਜਿਸ ਕਿਸਮ ਦੀ ਉਹਨੇ ਘਟਨਾ ਨੂੰ ਅੰਜਾਮ ਦਿੱਤਾ ਆ, ਉਸ ਹਿਸਾਬ ਦੇ ਨਾਲ ਤਾਂ ਫਿਰ ਬਣਦੀ ਆ ਨਾ ਇੱਦਾਂ ਦੀ ਗੱਲਬਾਤ। ਜੇ ਇੱਥੇ ਇੱਦਾਂ ਦੀ ਘਟਨਾ ਵਾਪਰੇ ਜਾਂ ਇੱਥੇ ਕਿਸੇ ਹੋਰ ਕਮਿਊਨਿਟੀ ਦੇ ਨਾਲ ਸੰਬੰਧਿਤ, ਘੱਟ ਗਿਣਤੀ ਕੌਮਾਂ ਦੇ ਨਾਲ ਸੰਬੰਧਿਤ ਬੰਦਾ ਜੇ ਕੋਈ ਹੁੰਦਾ, ਫਿਰ ਖਬਰ ਐਂ ਹੀ ਬਣਨੀ ਸੀ ਕਿ ਜਿੱਦਾਂ ਮੈਂ ਸੁਣਾ ਕੇ ਹਟਿਆ, ਪਹਿਲਾਂ ਗੱਲ ਕਰ ਹਟਿਆ। ਵਾਰ-ਵਾਰ ਮੈਂ ਇਸ ਕਰਕੇ ਗੱਲ ਕਰਨ ਡਿਆ, ਜਿਹੜੇ ਸਾਡੇ ਨਾ ਬੰਦੇ ਕਈ ਵਾਰ ਖਬਰਾਂ ਸੁਣ ਰਹੇ ਹੁੰਦੇ ਆ ਬੈਠੇ ਟੈਲੀਵਿਜ਼ਨਾਂ ਦੇ ਮੂਹਰੇ ਬੈਠ ਕੇ, ਅੱਛਾ ਖਬਰ ਸੁਣਾਉਣ ਵਾਲੇ ਦਾ ਤਾਂ ਜ਼ੋਰ ਲੱਗਾ ਆ ਨਾ ਜੀ, ਉਹਨੂੰ ਤਾਂ ਚਾਰ ਪੈਸੇ ਵੀ ਮਿਲਣੇ ਆ ਜਿਸ ਚੈਨਲ ਦੇ ਉੱਪਰ ਜੋਬ ਕਰਦਾ, ਕੰਮ ਕਰਦਾ। ਜਿਹੜੇ ਸੁਣਨ ਵਾਲੇ ਘਰਾਂ 'ਚ ਬੈਠੇ ਹੁੰਦੇ ਆ, ਏਸੀ ਦੇ ਵਿੱਚ ਬੈਠੇ ਹੋ ਆ, ਸਰਦੀਆਂ ਜਾਣੀ ਮੂਹਰੇ ਰਜਾਈਆਂ ਕੰਬਲਾਂ 'ਚ ਬੈਠੇ ਹੁੰਦੇ ਆ, ਉਹਨਾਂ ਨੂੰ ਉੱਥੇ ਪਸੀਨੇ ਆਉਂਦੇ ਹੁੰਦੇ, ਉੱਥੇ ਜ਼ੋਰ ਲਾਈ ਜਾਂਦੇ ਹੁੰਦੇ ਆ। ਉਹਨਾਂ ਨੂੰ ਖਬਰਾਂ ਸੁਣ ਸੁਣ ਕੇ ਐਂ ਲੱਗਣ ਡਿਆ ਹੁੰਦਾ ਵੀ ਜਿੱਦਾਂ ਖਬਰ ਸੁਣਾਉਣ ਵਾਲਾ ਜਾਂ ਖਬਰ ਸੁਣਾਉਣ ਵਾਲੀ ਇੱਕਦਮ ਭੱਜ ਨੱਠ ਕੇ ਲਈ ਭਾਜੜ ਪਈ ਪਈ ਆ। ਇਹੀ ਤਾਂ ਦੇਸ਼ ਭਗਤ ਸੱਚੇ ਆ, ਜਿਸ ਮੁਲਕ ਦੇ ਬਾਰੇ, ਜਿਸ ਕਮਿਊਨਿਟੀ ਦੇ ਬਾਰੇ ਉਹ ਜਿਹਨੂੰ ਨਿਸ਼ਾਨਾ ਬਣਾ ਕੇ ਇੱਦਾਂ ਪੇਸ਼ ਕਰਨ ਡਏ ਜੇ ਖਬਰਾਂ, ਵੀ ਉਹ ਤਾਂ ਜਮਾਂ ਹੀ ਮਾੜੇ ਆ, ਉਹ ਤਾਂ ਬਹੁਤ ਹੀ ਮਾੜੇ ਆ, ਲੈ ਵੀ ਉਹਨਾਂ ਨੂੰ ਤਾਂ ਬਸ ਤਬਾਹ ਹੀ ਕਰ ਦੇਣਾ ਚਾਹੀਦਾ। ਉਹ ਆਮ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੂੰਗਾ ਕਿ ਭਲਿਓ ਥੋੜ੍ਹੀ ਜਿਹੀ ਸਮਝ ਕਰਿਆ ਕਰੀਏ ਆਪਾਂ, ਜਿੱਦਾਂ ਖਬਰਾਂ ਸੁਣਾਉਣੀਆਂ ਸਿਖਾਈਆਂ ਜਾਂਦੀਆਂ ਆ, ਜਿੱਦਾਂ ਗੱਲ ਕੈਮਰੇ ਮੂਹਰੇ ਕਰਨੀ ਸਿਖਾਈ ਜਾਂਦੀ ਆ, ਟੈਲੀਵਿਜ਼ਨ ਦੇ ਉੱਤੇ ਆ ਕੇ ਬੋਲਣਾ ਕਿੱਦਾਂ ਆ, ਇੱਦਾਂ ਹੀ ਭਲਿਓ ਟੈਲੀਵਿਜ਼ਨ ਦੇ ਮੂਹਰੇ ਬੈਠ ਕੇ ਉਹਨਾਂ ਚੀਜ਼ਾਂ ਨੂੰ ਸੁਣਨਾ ਕਿੱਦਾਂ ਆ। ਕੀ ਇਹ ਜੋ ਬੋਲਿਆ ਅਗਲੇ ਨੇ ਉਹਨੂੰ ਹੂ ਬਹੂ ਐ ਮੰਨ ਲੈਣਾ, ਇਹ ਵਾਜਬ ਹੁੰਦਾ ਹੈ, ਇਹ ਠੀਕ ਹੁੰਦਾ ਹੈ? ਮੈਂ ਕਹਿੰਦਾ ਕਿ ਜਮਾਂ ਹੀ ਠੀਕ ਨਹੀਂ ਹੁੰਦਾ ਹੈਗਾ। ਸੋ ਜਿਸ ਤਰੀਕੇ ਦਾ ਨੈਰੇਟਿਵ ਉਹਨਾਂ ਵੱਲੋਂ, ਜਿਸ ਕਿਸਮ ਦੇ ਬਿਰਤਾਂਤ ਘੜ ਘੜ ਕੇ ਤੁਹਾਡੇ ਮੂਹਰੇ ਰੱਖੇ ਜਾਂਦੇ ਆ, ਆਪਾਂ ਉਹਨਾਂ ਨੂੰ ਹੂ ਬਹੂ ਇੱਦਾਂ ਹੀ ਅਪਣਾ ਲੈਂਦੇ ਹਾਂ, ਜਦੋਂ ਕਿ ਇੰਜ ਨਹੀਂ ਹੋਣਾ ਚਾਹੀਦਾ। ਸਾਨੂੰ ਖਬਰਾਂ ਕਿਸੇ ਨੂੰ ਪੜ੍ਹਨ ਦੀ ਜਾਂਚ ਅਤੇ ਸਾਨੂੰ ਖਬਰਾਂ ਨੂੰ ਸੁਣਨ ਦੀ ਜਾਂਚ ਵੀ ਜ਼ਰੂਰ ਆਉਣੀ ਚਾਹੀਦੀ ਹੈ। ਸਾਨੂੰ ਕੰਪੈਰੀਜ਼ਨ ਵੀ ਕਰਨੇ ਆਉਣੇ ਚਾਹੀਦੇ ਆ। ਸਾਨੂੰ ਇਸ ਗੱਲ ਦਾ ਵੀ ਇਲਮ ਹੋਣਾ ਚਾਹੀਦਾ ਹੈ ਭਈ ਕੋਈ ਬਿਰਤਾਂਤ ਤੁਹਾਡੇ ਸਾਹਮਣੇ ਖੜ੍ਹੇ ਕਰਨ ਦੀ ਕੋਸ਼ਿਸ਼ ਕਰਨ ਡਿਆ ਜਾਂ ਤੁਹਾਡੇ ਮੂਹਰੇ ਕੋਈ ਖਰਾ ਬਿਰਤਾਂਤ ਸਿਰਜਣ ਦਾ ਯਤਨ ਕਰਨ ਡਿਆ। ਸੋ ਇੱਕ ਨੈਰੇਟਿਵ ਉਹਨਾਂ ਵੱਲੋਂ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਆਹ ਹੁਣ ਤੁਸੀਂ ਵੇਖ ਲਓ ਜਿਹੜੀ ਘਟਨਾ ਹੋ ਕੇ ਹਟੀ ਆ, ਇਹ ਮੈਂ ਤਾਂ ਨਹੀਂ ਇਸ ਖਬਰ ਨੂੰ ਇੱਦਾਂ ਸੁਣਾਇਆ ਜਾਂ ਹੋਰ ਬਹੁਤ ਸਾਰੇ ਲੋਕਾਂ ਨੇ ਨਹੀਂ ਸੁਣਾਇਆ। ਕਈਆਂ ਨੇ ਮੈਂ ਵੇਖਿਆ ਸੋਸ਼ਲ ਮੀਡੀਆ ਦੇ ਉੱਪਰ ਐਂ ਹੀ ਲਿਖਿਆ ਹੋਇਆ। ਮੈਂ ਇੱਕ ਪੋਸਟ ਪੜ੍ਹ ਰਿਹਾ ਸੀਗਾ, ਉੱਥੇ ਲਿਖਿਆ ਹੋਇਆ ਬਕਾਇਦਾ ਇਹਦੀ ਫੋਟੋ ਪਾਈ ਹੋਈ ਹੈ ਇਸ ਬੰਦੇ ਦੀ, ਔਰ ਆਹ ਜਿਹੜਾ ਔਰ ਨਾਲ ਲਿਖਿਆ ਹੋਇਆ ਅਬੈ ਭਈ ਇੱਕ ਹਿੰਦੂ ਅੱਤਵਾਦੀ ਗ੍ਰਿਫਤਾਰ, ਉਹਨੇ ਆਹ ਕੰਮ ਕੀਤਾ। ਨਾਲ ਕਈਆਂ ਨੇ ਇਹ ਵੀ ਲਿਖਿਆ, ਕਹਿੰਦੇ ਆਪਣੇ ਆਪ ਨੂੰ ਵਿਸ਼ਵ ਗੁਰੂ ਅਖਵਾਉਣ ਵਾਲਾ ਮੁਲਕ, ਵੀ ਉਸ ਮੁਲਕ ਦਾ ਇੱਕ ਆਹ ਵੇਖੋ ਹਿੰਦੂ ਅੱਤਵਾਦੀ, ਵੀ ਉਹਨੇ ਆਹ ਦੇਖੋ ਜੀ ਹੋਰ ਨਾਮ ਰੌਸ਼ਨ ਕਰ ਦਿੱਤਾ। ਇੱਦਾਂ ਕਿਹਾ ਲੋਕਾਂ ਨੇ। ਲੋਕ ਕਿਉਂ ਨਾ ਕਹਿਣ ਜੀ, ਬਹੁਤ ਸਾਰੇ ਲੋਕ ਜਿਹੜੇ ਆਹ ਸਾਰਾ ਕੁਝ ਹੰਢਾਉਂਦੇ ਆ, ਉਹਨਾਂ ਦੇ ਮਨ ਵਿੱਚ ਇੱਕ ਰੋਸ ਅਤੇ ਇੱਕ ਗੁੱਸਾ ਹੁੰਦਾ ਆ ਵੀ ਤੁਸੀਂ ਇੱਥੇ ਸਾਡੇ ਨਾਲ ਤਾਂ ਐਉਂ ਕਰਦੇ ਹੋ, ਸਾਡੇ ਵਾਲਿਆਂ ਨਾਲ ਐਉਂ ਕਰਦੇ ਹੋ, ਵੀ ਹੁਣ ਤੁਹਾਡੇ ਵਾਲਾ ਜੇ ਉੱਥੇ ਕੋਈ ਐਂ ਹੈਗਾ ਤਾਂ ਫਿਰ ਅਸੀਂ ਕਿਉਂ ਨਾ ਕਹੀਏ, ਤਾਂ ਕਰਕੇ ਉਹ ਕਹਿੰਦੇ ਆ। ਸੋ ਆਪਾਂ ਉਮੀਦ ਕਰਦੇ ਹਾਂ ਕਿ ਇੱਥੋਂ ਦੇ ਜਿਹੜੇ ਲੋਕ ਹੈਗੇ ਆ, ਖਾਸ ਕਰਕੇ ਪੱਤਰਕਾਰ ਭਾਈਚਾਰਾ, ਮੀਡੀਆ ਵਾਲੇ ਲੋਕ ਜਿਹੜੇ ਹੈਗੇ ਆ ਭਾਈ, ਸਾਰੇ ਆਪਾਂ ਇਹ ਗੱਲ ਕਹਿੰਦੇ ਆ ਕਿ ਸੰਸਾਰ ਤੋਂ ਇੱਕ ਦਿਨ ਕੂਚ ਕਰ ਜਾਣਾ। ਜੋ ਸੱਚ ਹੈਗਾ ਉਹ ਬੋਲਿਆ ਕਰੀਏ, ਜੋ ਝੂਠ ਹੈਗਾ ਝੂਠੇ ਨੈਰੇਟਿਵ ਕਿਸੇ ਦੇ ਪਿੱਛੇ ਲੱਗ ਕੇ, ਚਾਰ ਛਿੱਲੜਾਂ ਦੇ ਮਗਰ ਲੱਗ ਕੇ ਝੂਠੇ ਬਿਰਤਾਂਤ ਸਿਰਜਣੇ ਆਪਾਂ ਬੰਦ ਕਰ ਦਈਏ। ਸਾਡੇ ਸੰਸਾਰ ਤੋਂ ਜਾਣ ਮਗਰੋਂ ਸਾਡੀਆਂ ਬਾਤਾਂ ਪੈਣੀਆਂ, ਸਾਡੇ ਬਾਰੇ ਗੱਲ ਹੋਇਆ ਕਰਨੀ ਆ ਵੀ ਇਹ ਕੀ ਸਿਰਜਦਾ ਗਿਆ ਪਿੱਛੇ, ਝੂਠ ਸਿਰਜਦਾ ਗਿਆ। ਝੂਠ ਅੱਜ ਨਹੀਂ ਤੇ ਕੱਲ੍ਹ ਉੱਘੜ ਕੇ ਸਾਹਮਣੇ ਆ ਹੀ ਜਾਂਦਾ ਹੁੰਦਾ। ਸੱਚ ਦੀ ਜਿਹੜੀ ਗੱਲ ਵਾ ਨਾ, ਸੱਚ ਵੀ ਐਂ ਭਾਵੇਂ ਉਹਨੂੰ ਹਜ਼ਾਰਾਂ ਤਹਿਆਂ ਥੱਲੇ, ਲੱਖਾਂ ਤਹਿਆਂ ਥੱਲੇ ਲੁਕੋ ਦਿਓ, ਸੱਚ ਨੇ ਅੱਜ ਨਹੀਂ ਤੇ ਕੱਲ੍ਹ ਪ੍ਰਗਟ ਹੋ ਹੀ ਜਾਣਾ ਹੈ। ਸੂਰਜ ਨੂੰ ਭਲਾ ਤੁਸੀਂ ਦੱਸੋ ਕੰਬਲ ਦੇ ਕੇ ਲੁਕੋ ਸਕਦੇ ਹੋ ਵੀ ਮੈਂ ਸੂਰਜ ਦੇ ਮੂਹਰੇ ਕੰਬਲ ਦੇ ਦਿੱਤਾ ਜੀ ਤੇ ਮੈਂ ਕੰਬਲ ਦੇ ਨਾਲ ਸੂਰਜ ਨੂੰ ਲੁਕੋ ਲਿਆ? ਸੂਰਜ ਨੇ ਜਦੋਂ ਮੈਂ ਚੜ੍ਹਨਾ ਨਾ, ਉਹਨੇ ਆਪਣੇ ਆਪ ਨੂੰ ਦੱਸ ਹੀ ਦੇਣਾ, ਪ੍ਰਕਾਸ਼ ਜਦੋਂ ਉਹਦਾ ਹੋ ਜਾਣਾ, ਤੁਸੀਂ ਰੋਕ ਨਹੀਂ ਸਕਦੇ। ਕੰਬਲ ਦੇ ਵਿੱਚ ਆਪ ਤਾਂ ਲੁਕਿਆ ਜਾ ਸਕਦਾ ਵੀ ਮੈਨੂੰ ਸੂਰਜ ਨਹੀਂ ਨਜ਼ਰ ਆਉਂਦਾ, ਪਰ ਸੂਰਜ ਜਦੋਂ ਚੜ੍ਹਨਾ ਨਾ, ਪੂਰੀ ਦੁਨੀਆ ਨੂੰ ਉਹਨੇ ਨਜ਼ਰ ਆ ਹੀ ਜਾਣਾ ਹੁੰਦਾ। ਸੋ ਲੰਬੀਆਂ ਗੱਲਾਂ ਕਰਨ ਦੀ ਮੈਨੂੰ ਇਸ ਕਰਕੇ ਜ਼ਰੂਰਤ ਪਈ ਹੈ ਕਿਉਂਕਿ ਸਾਡੇ ਵਾਲਾ ਭਾਈਚਾਰਾ ਨਾ ਉਹ ਖਬਰਾਂ ਨੂੰ ਇੱਦਾਂ ਹੀ ਸੁਣਾਉਂਦਾ ਹੈਗਾ। ਉਹ ਕੰਪੈਰੀਜ਼ਨ ਮੈਂ ਇਸ ਕਰਕੇ ਥੋੜ੍ਹਾ ਜਿਹਾ ਕਰਕੇ ਦੱਸਿਆ ਅਤੇ ਆਹ ਜਿਹੜੀ ਘਟਨਾ ਹੈ ਤੁਹਾਨੂੰ ਮੈਂ ਦੱਸਣੀ ਸੀਗੀ ਵੀ ਆਹ ਘਟਨਾ ਇਸ ਤਰੀਕੇ ਨਾਲ ਇੱਦਾਂ ਵਾਪਰੀ ਹੈ। ਹੁਣ ਵੇਖੋ ਪੁਲਿਸ ਨੇ ਉਹਨੂੰ ਅਰੈਸਟ ਤੇ ਕਰ ਲਿਆ ਹੈਗਾ, ਅਗਲੇ ਹਫ਼ਤੇ ਮਾਮਲੇ ਦੀ ਸੁਣਵਾਈ ਵੀ ਹੋਊਗੀ। ਉਸ ਤੋਂ ਬਾਅਦ ਜਿਹੜੀ ਬਣਦੀ ਸਰਦੀ ਸਜ਼ਾ ਹੈਗੀ ਆ ਉੱਥੋਂ ਦੇ ਮੁਲਕ ਦੇ ਕਾਨੂੰਨਾਂ ਦੇ ਹਿਸਾਬ ਦੇ ਨਾਲ ਉਹ ਉਹਨੂੰ ਮਿਲੂਗੀ, ਜੋ ਵੀ ਮਿਲੂਗੀ, ਜਿੱਦਾਂ ਦਾ ਵੀ ਹੋਊਗਾ ਉਹਨਾਂ ਨੇ ਉਹ ਸਾਰਾ ਕੁਝ ਕਰ ਹੀ ਦੇਣਾ ਹੈਗਾ। ਪਰ ਮੈਂ ਇਸ ਗੱਲ ਤੋਂ ਹੈਰਾਨ ਵਾਂ ਔਰ ਮੈਂ ਇਸ ਗੱਲ ਤੋਂ ਕਾਫੀ ਜ਼ਿਆਦਾ ਮੈਂ ਪ੍ਰਸੰਨ ਵੀ ਹੈਗਾ, ਉਹਨਾਂ ਨੇ ਇਸ ਗੱਲ ਨੂੰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹਨੂੰ ਫੜਿਆ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹਨੂੰ ਪੁੱਛਗਿੱਛ ਕਰਨ ਤੋਂ ਬਾਅਦ ਜਿਸ ਰੂਪ ਦੇ ਵਿੱਚ ਇਹਨੂੰ ਦੇਖਿਆ, ਉਹਨਾਂ ਨੇ ਇਹਨੂੰ ਉਸੇ ਰੂਪ ਦੇ ਵਿੱਚ ਹੀ ਪ੍ਰਚਾਰਿਆ ਤੇ ਦੱਸਿਆ ਹੈਗਾ ਆ। ਰਿਪੋਰਟਾਂ ਵੀ ਇੰਝ ਹੀ ਆ ਜਿਹੜੇ ਮੈਂ ਤੁਹਾਨੂੰ ਆ ਦੱਸਣ ਡਿਆ ਹੈਗਾ। ਉਹਨਾਂ ਨੇ ਆਪਣੇ ਕੋਲੋਂ ਕੁਝ ਵੀ ਨਹੀਂ ਲਾਇਆ ਹੈਗਾ। ਬਾਕੀ ਕੋਰਟ ਦੇ ਵਿੱਚ ਜਾਣ ਤੋਂ ਬਾਅਦ ਕੀ ਸਾਬਤ ਹੁੰਦਾ ਵੀ ਉਹਦੇ ਪਿੱਛੇ ਕੋਈ ਸੀ, ਉਹਨੇ ਇਹ ਆਪਣੇ ਤੌਰ ਤੇ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂ ਉਹਦਾ ਇਰਾਦਾ ਕਿਸੇ ਖਾਸ ਫਿਰਕੇ ਦੇ ਲੋਕਾਂ ਨੇ ਉਹਨੂੰ ਕਿਹਾ ਸੀਗਾ ਵੀ ਤੂੰ ਐ ਕਰ, Allahu Akbar ਦਾ ਨਾਅਰਾ, ਇੱਕ ਬੰਬ ਦੀ ਅਫਵਾਹ ਦਾ ਕਹਿਣਾ, ਰੌਲਾ ਪਾਉਣਾ ਹੈਗਾ ਆ ਔਰ Allahu Akbar ਦਾ ਨਾਅਰਾ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਬੰਦੇ ਦੇ ਵੱਲੋਂ ਲਾਉਣਾ। ਹੁਣ ਜੇ ਮੋਟੇ ਤੌਰ ਤੇ ਦੇਖਿਆ ਜਾਵੇ ਤਾਂ ਬਿਲਕੁਲ ਸਾਹਮਣੇ ਸਾਫ਼ ਨਜ਼ਰ ਆਉਂਦਾ ਹੀ ਹੈ ਵੀ ਕਿਸੇ ਖਾਸ ਕਮਿਊਨਿਟੀ ਦੇ ਲੋਕਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੋ ਸਕਦੀ ਹੈ। ਲੱਗਦਾ ਤਾਂ ਐਂ ਹੀ ਪਿਆ ਆ, ਪਰ ਉਹਨਾਂ ਨੇ ਪੁੱਛਗਿੱਛ ਕਰਨ ਵਾਲਿਆਂ ਨੇ ਉਹ ਕਹਿੰਦੇ ਨਹੀਂ, ਇੱਦਾਂ ਦਾ ਨਹੀਂ ਹੈਗਾ। ਬਾਕੀ ਕੋਰਟ ਦੇ ਵਿੱਚ ਦੇਖੋ ਕੀ।